ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ ਹੈ। ਧੰਨ ਕੌਰ। ਧੰਨ ਕੌਰ ਦੇ ਹਾਲਾਤ ਕਿਤੇ ਹਮੇਸ਼ਾ ਤੋਂ ਹੀ ਰੋਹੀ ਵਾਲੇ ਥੋੜ੍ਹੇ ਸੀ। ਜਦੋਂ ਤੋਂ ਹੋਸ਼ ਸੰਭਾਲੀ ਸੀ, ਬਹਾਰਾਂ ਵਿੱਚ ਲਿਪਟੀ ਵੱਡੀ ਹੋਈ ਸੀ। ਉਸ ਨੂੰ ਤਾਂ ਉਹਨਾਂ ਦਿਨਾਂ ਨੂੰ ਯਾਦ ਕਰਨਾ, ਵਾਰ-ਵਾਰ ਯਾਦ ਕਰਨਾ ਤੇ ਖਿਆਲਾਂ ਵਿੱਚ ਉਹੀ ਜ਼ਿੰਦਗੀ ਜੀਣਾ ਬਹੁਤ ਚੰਗਾ ਲੱਗਦਾ ਸੀ। ਬਾਬਲ ਦੇ ਵਿਹੜੇ 'ਚੋਂ ਚੰਗੇ ਦਿਨ ਗੁਜ਼ਾਰੇ ਸੀ। ਉਹਨਾਂ ਨੂੰ ਯਾਦ ਕਰਕੇ ਅਕਸਰ ਅੱਖਾਂ ਭਰ ਆਉਂਦੀ ਸੀ ਧੰਨ ਕੌਰ ਦੀਆਂ। ਉਸ ਨੂੰ ਯਾਦ ਹੈ, ਉਦੋਂ ਧੰਨ ਕੌਰ ਅੱਠਵੀਂ ਵਿੱਚ ਪੜ੍ਹਦੀ ਸੀ ਤਾਂ ਇੱਕ ਦਿਨ ਸਕੂਲ ਤੋਂ ਆ ਕੇ ਉਸਨੇ ਰੋਂਦੀ-ਰੋਂਦੀ ਨੇ ਕਿਹਾ ਸੀ, ਬਾਪੂ ਜੀ, ਅੱਜ ਸਵੇਰੇ ਬੇਬੇ ਜੀ ਕਹਿੰਦੇ ਸੀ ਹੁਣ ਤੈਨੂੰ ਸਕੂਲੋਂ ਹਟਾ ਲੈਣਾ, ਕੁੜੀਏ ਹੁਣ ਤੂੰ ਵੱਡੀ ਹੋ ਗਈ ਹੈ, ਜਦੋਂ ਧੀਆਂ ਜਵਾਨ ਹੋ ਜਾਣ ਫਿਰ ਉਹ ਘਰੋਂ ਬਾਹਰ ਨਹੀਂ ਜਾਇਆ ਕਰਦੀਆਂ। ਬਾਪੂ ਜੀ ਹੱਸ ਕੇ ਬੋਲੇ ਸੀ, ਫਿਰ ਤੂੰ ਕੀ ਜਵਾਬ ਦਿੱਤਾ ਆਪਣੀ ਮਾਂ ਨੂੰ? ਧੰਨ ਕੌਰ ਆਪਣੇ ਹੰਝੂ ਪੂੰਝਦੀ ਬੋਲੀ ਸੀ, ਮੈਂ ਤਾਂ ਕਹਿ ਦਿੱਤਾ ਸੀ ਬੇਬੇ ਨੂੰ, ਮੈਂ ਨਾ ਤੇਰੇ ਬਾਪੂ ਜੀ ਨੂੰ ਸ਼ਿਕਾਇਤ ਲਗਾਵਾਂਗੀ। ਧੰਨ ਕੌਰ ਨੂੰ ਉਸਦੇ ਬਾਪੂ ਜੀ ਨੇ ਬਹੁਤ ਲਾਡਾਂ ਨਾਲ ਪਾਲਿਆ ਸੀ। ਧੰਨ ਕੌਰ ਨੂੰ ਕੋਈ ਐਸੀ ਗੱਲ ਯਾਦ ਨਹੀਂ ਆਉਂਦੀ ਸੀ ਜੋ ਬਾਪੂ ਜੀ ਨੇ ਮੰਨੀ ਨਾ ਹੋਵੇ। ਬਾਪੂ ਜੀ ਨੇ ਧੰਨ ਕੌਰ ਦੇ ਹੰਝੂ ਪੂੰਝਦਿਆਂ ਉਸ ਨੂੰ ਗੋਦੀ ਚੁੱਕ ਲਿਆ ਸੀ ਤੇ ਉਸ ਦੀ ਮਾਂ ਕੋਲ ਲੈ ਗਏ ਸੀ। ਲੈ ਬਈ ਧੰਨ ਕੌਰ ਦੀ ਮਾਂ, ਤੂੰ ਮੇਰੇ ਪੁੱਤ ਨੂੰ ਸਕੂਲ ਜਾਣ ਤੋਂ ਮਨ੍ਹਾ ਨਹੀਂ ਕਰੇਂਗੀ। ਆ ਗਈ ਬਾਪ ਧੀ ਦੀ ਜੁੰਡਲੀ, ਲਾ ਆਈ ਸ਼ਿਕਾਇਤ ਇਹ ਤੁਹਾਨੂੰ। ਨਾ ਆਪਾਂ ਕਿਹੜਾ ਇਸ ਤੋਂ ਨੌਕਰੀ ਕਰਵਾਉਣੀ ਹੈ, ਬਹੁਤ ਪੜ੍ਹ ਲਈ, ਹੁਣ ਘਰ ਦਾ ਕੰਮ ਕਾਰ ਸਿੱਖ ਲਵੇ, ਅਗਾਂਹ ਸਹੁਰੀ ਜਾ ਕੇ ਕੰਮ ਆਵੇਗਾ। ਨਹੀਂ ਤਾਂ ਇਸ ਦੀ ਸੱਸ ਨੇ ਕਿਹਾ ਕਰਨਾ, ਮਾਂ ਨੇ ਕੁਝ ਸਿਖਾ ਕੇ ਨਹੀਂ ਭੇਜੀ। ਮਾਂ ਥੋੜ੍ਹੀ ਗੁੱਸੇ ਵਿੱਚ ਬੋਲੀ ਸੀ। ਧੰਨ ਕੌਰ ਦੀ ਮਾਂ, ਮੈਂ ਤਾਂ ਕਿਸੇ ਸ਼ਹਿਜ਼ਾਦੇ ਨਾਲ ਵਿਆਹੂੰਗਾ ਮੈਂ ਆਪਣੀ ਧੀ ਨੂੰ, ਜਿੱਥੇ ਕਿੰਨੇ ਕਿੰਨੇ ਨੌਕਰ ਚਾਕਰ ਹੋਣਗੇ ਮੇਰੇ ਪੁੱਤ ਕੋਲ। ਇਹ ਕਾਹਤੋਂ ਕਰੇਗੀ ਕੰਮ? ਰਾਜ ਕਰੂ ਮੇਰਾ ਪੁੱਤ ਸਹੁਰੀ ਜਾ ਕੇ ਰਾਜ। ਨਹੀਂ ਤਾਂ ਦੋ ਨੌਕਰ ਪੱਕੇ ਭੇਜ ਦਊਂ ਦਾਜ 'ਚ, ਮੈਂ ਦਿਆ ਕਰੂੰ ਉਹਨਾਂ ਦੀ ਤਨਖਾਹ। ਬਾਪੂ ਜੀ ਧੰਨ ਕੌਰ ਦੀ ਗੱਲ ਤੇ ਪਿਆਰ ਕਰਦੇ ਬੋਲੇ ਸੀ।
ਤੁਹਾਡੇ ਲਾਡ ਪਿਆਰ ਨੇ ਵਿਗਾੜ ਦੇਣਾ ਕੁੜੀ ਨੂੰ, ਧੀਆਂ ਨੂੰ ਇੰਨੀ ਖੁੱਲ੍ਹ ਨਹੀਂ ਦੇਈਦੀ, ਮਾਂ ਬਾਪੂ ਜੀ ਨੂੰ ਸਮਝਾਉਂਦੀ ਬੋਲੀ ਸੀ। ਧੰਨ ਕੌਰ ਦੀ ਮਾਂ, ਵੱਡਿਆਂ ਘਰਾਂ ਦੇ ਪੁੱਤ ਵਿਗੜੇ ਹੀ ਹੁੰਦੇ ਨੇ। ਖਬਰਦਾਰ ਜੇ ਮੇਰੇ ਪੁੱਤ ਨੂੰ ਕੁੜੀ ਕਿਹਾ, ਇਹ ਤਾਂ ਮੇਰਾ ਪੁੱਤ ਹੈ, ਬਾਪੂ ਜੀ ਘੁੱਟ ਕੇ ਜੱਫੀ ਵਿੱਚ ਲੈਂਦੇ ਬੋਲੇ ਸੀ। ਧੰਨ ਕੌਰ ਨੂੰ ਯਾਦ ਹੈ, ਮਾਂ ਦੀਆਂ ਗੱਲਾਂ ਸੁਣ ਕੇ ਉਹ ਬੋਲੀ ਸੀ, ਬਾਪੂ ਜੀ ਮੈਂ ਵਿਆਹ ਨਹੀਂ ਕਰਵਾਉਣਾ, ਵਿਆਹ ਤੋਂ ਬਾਅਦ ਫਿਰ ਮੈਨੂੰ ਸਹੁਰੇ ਜਾਣਾ ਪੈਣਾ, ਮੈਂ ਨਾ ਤੁਹਾਡੇ ਬਗੈਰ ਕਿਵੇਂ ਜਿੰਦਾ ਰਹੂੰਗੀ? ਮੈਂ ਨਾ ਸਾਰੀ ਉਮਰ ਤੁਹਾਡੇ ਕੋਲ ਹੀ ਰਹਾਂਗੀ। ਧੰਨ ਕੌਰ ਦੀ ਗੱਲ ਸੁਣ ਕੇ ਬਾਪੂ ਜੀ ਦਾ ਗੱਚ ਭਰ ਆਇਆ ਸੀ। ਉਹਨਾਂ ਨੇ ਆਪਣੇ ਹੰਝੂ ਰੋਕਦਿਆਂ ਨੇ ਕਿਹਾ ਸੀ, ਨਾ ਮੈਂ ਤੈਨੂੰ ਵਿਆਹ ਕੇ ਘਰੋਂ ਥੋੜ੍ਹੀ ਤੋਰਨਾ, ਆਪਾਂ ਤਾਂ ਘਰ ਜਵਾਈ ਲੱਭਣਾ ਵਾ। ਫਿਰ ਤੂੰ ਆਪਣੇ ਬਾਪੂ ਜੀ ਕੋਲ ਹੀ ਰਹੀਂ ਪੁੱਤ। ਧੰਨ ਕੌਰ ਤੋਂ ਚੋਰੀ-ਚੋਰੀ ਬਾਪੂ ਜੀ ਨੇ ਹੰਝੂ ਪੂੰਝੇ ਸੀ। ਧੰਨ ਕੌਰ ਆਪਣੇ ਮੰਜੇ ਤੇ ਪਈ ਗੱਲਾਂ ਯਾਦ ਕਰਕੇ ਹੁਬਕੀ-ਹੁਬਕੀ ਰੋ ਰਹੀ ਸੀ। ਬਾਪੂ ਜੀ, ਤੁਸੀਂ ਵੀ ਚਲੇ ਗਏ, ਮੈਂ ਬਹੁਤ ਇਕੱਲੀ ਹੋ ਗਈ ਹਾਂ ਬਾਪੂ ਜੀ। ਬਾਪੂ ਜੀ, ਮੇਰਾ ਜਿਉਣ ਨੂੰ ਜੀਅ ਨਹੀਂ ਕਰਦਾ ਬਾਪੂ ਜੀ, ਮੈਨੂੰ ਵੀ ਲੈ ਜਾਓ ਆਪਣੇ ਕੋਲ ਬਾਪੂ ਜੀ। ਰੋਂਦੀ ਰੋਂਦੀ ਨੂੰ ਭੁੱਲ ਗਿਆ ਪਹਿਲਾਂ ਉਹ ਪਈ ਕੀ ਗੱਲਾਂ ਪਈ ਕਰਦੀ ਸੀ। ਫਿਰ ਉਸਨੂੰ ਯਾਦ ਆਇਆ, ਜਦੋਂ ਉਸਦੇ ਬਾਪੂ ਜੀ ਉਸ ਲਈ ਰਿਸ਼ਤਾ ਲੱਭਦੇ ਸੀ ਤਾਂ ਉਹ ਸਾਰੇ ਰਿਸ਼ਤੇਦਾਰੀ ਵਿੱਚ ਪਿੰਡ ਆਲਮਗੀਰ ਵਿਆਹ ਗਏ ਸੀ। ਬਾਪੂ ਜੀ ਨੇ ਉਸਦੇ ਪਸੰਦ ਦੇ ਸਾਰੇ ਸੂਟ ਲੈ ਕੇ ਦਿੱਤੇ ਸੀ। ਨਵੇਂ ਸੂਟ ਵਿੱਚ ਉਹ ਬਹੁਤ ਸੋਹਣੀ ਲੱਗਦੀ ਸੀ। ਮਾਂ ਨੇ ਕੋਲ ਬੈਠ ਕੇ ਨਜ਼ਰ ਉਤਾਰੀ ਸੀ। ਜਦ ਉਹ ਵਿਆਹ ਵਿੱਚ ਪਹੁੰਚੇ ਤਾਂ ਕੁਝ ਦੇਰ ਬਾਅਦ ਉੱਥੇ ਅਜਮੇਰ ਵੀ ਆ ਗਿਆ ਸੀ। ਜਦੋਂ ਧੰਨ ਕੌਰ ਨੇ ਅਜਮੇਰ ਨੂੰ ਦੇਖਿਆ ਤਾਂ ਉਸ ਦੀ ਪਹਿਲੀ ਦਿੱਖ ਹੀ ਉਸ ਦੇ ਕਾਲਜੇ ਵਿੱਚ ਰੁੱਗ ਭਰ ਕੇ ਲੈ ਗਈ ਸੀ। ਉੱਚਾ ਲੰਮਾ ਸੋਹਣਾ ਗੱਭਰੂ ਸਾਰਿਆਂ ਤੋਂ ਵੱਖ ਹੀ ਨਜ਼ਰ ਆਉਂਦਾ ਸੀ। ਧੰਨ ਕੌਰ ਦਾ ਚਿੱਤ ਕਰਦਾ ਸੀ ਕਿ ਕਦੋਂ ਭੱਜ ਕੇ ਉਸ ਨੂੰ ਬੁਲਾ ਲਵੇ। ਸ਼ਾਇਦ ਪਹਿਲੀ ਨਜ਼ਰ ਵਿੱਚ ਹੀ ਪਿਆਰ ਹੋ ਗਿਆ ਸੀ ਉਸ ਨੂੰ। ਤਰਲੋ ਮੱਛੀ ਹੋਈ ਉਹ ਗੱਲ ਕਰੇ ਵੀ ਤਾਂ ਕਿਸ ਨਾਲ? ਅਜਮੇਰ ਤਾਂ ਉਸ ਵੱਲ ਤੱਕਦਾ ਵੀ ਨਹੀਂ ਸੀ। ਉਹ ਤਾਂ ਆਪਣੇ ਦੋਸਤਾਂ ਵਿੱਚ ਮਸਤ ਬੈਠਾ ਸੀ। ਉਸ ਨੂੰ ਕੀ ਪਤਾ ਸੀ ਕਿ ਉਸ ਕਰਕੇ ਮਹਿਫ਼ਲ ਵਿੱਚ ਕਿਸੇ ਦੀ ਜਾਨ ਤੇ ਬਣ ਆਈ ਹੈ। ਫਿਰ ਉਸਨੇ ਹੌਸਲਾ ਕਰਕੇ ਵਿਆਹ ਵਾਲੀ ਕੁੜੀ ਰਾਣੋ ਨੂੰ ਪੁੱਛਿਆ ਸੀ, ਭੈਣ, ਇੱਕ ਗੱਲ ਪੁੱਛਾਂ? ਹਾਂ ਹਾਂ ਪੁੱਛ ਧੰਨ ਕੌਰ, ਰਾਣੋ ਨੇ ਕਿਹਾ। ਭੈਣ, ਉਹ ਸੰਧੂਰੀ ਪੱਗ ਵਾਲਾ ਮੁੰਡਾ ਕੌਣ ਆ? ਧੰਨ ਕੌਰ ਨੇ ਸੰਗਦੀ ਸੰਗਦੀ ਨੇ ਪੁੱਛਿਆ ਸੀ।
ਉਹ ਉਹ ਨਾ ਅਜਮੇਰ ਵੀ ਬੌਂਦਲ ਪਿੰਡ ਤੋਂ ਆ, ਵੀਰ ਦਾ ਦੋਸਤ ਆ, ਉਸ ਨਾਲ ਪੜ੍ਹਦਾ ਏ। ਨਾ ਕੀ ਹੋਇਆ? ਰਾਣੋ ਨੇ ਹੱਸਦੀ ਨੇ ਪੁੱਛਿਆ। ਨਾ ਕੁਝ ਨਹੀਂ, ਕਹਿ ਕੇ ਧੰਨ ਕੌਰ ਜਿਵੇਂ ਉੱਠੀ, ਰਾਣੋ ਨੇ ਉਸਦਾ ਹੱਥ ਫੜ ਲਿਆ। ਮਸਲਾ ਕੋਈ ਹੋਰ ਲੱਗਦਾ, ਰਾਣੋ ਹੱਸ ਕੇ ਬੋਲੀ। ਨਹੀਂ ਭੈਣ, ਮੈਂ ਤਾਂ ਐਵੇਂ ਹੀ ਪੁੱਛ ਲਿਆ ਸੀ, ਧੰਨ ਕੌਰ ਗੱਲ ਲੁਕਾਉਂਦੀ ਬੋਲੀ। ਚੰਗਾ ਫਿਰ ਰਹਿਣ ਦਿੰਨੇ ਹਾਂ, ਜੇ ਕੋਈ ਗੱਲ ਨਹੀਂ। ਵੈਸੇ ਅਜਮੇਰ ਦੀ ਭੈਣ ਦਾ ਰਿਸ਼ਤਾ ਵੀ ਮੇਰੇ ਬਾਪੂ ਜੀ ਨੇ ਕਰਵਾਇਆ ਹੈ। ਜੇ ਕੋਈ ਗੱਲ ਹੈ ਤਾਂ ਦੱਸ, ਬਾਪੂ ਜੀ ਨੂੰ ਕਹਿ ਕੇ ਤੇਰਾ ਰਿਸ਼ਤਾ ਵੀ ਕਰਵਾ ਦਿੰਦੀ ਹਾਂ। ਰਾਣੋ ਧੰਨ ਕੌਰ ਦੀ ਗੱਲ ਤੇ ਚੁੰਡੀ ਭਰਦੀ ਹੋਈ ਬੋਲੀ। ਧੰਨ ਕੌਰ ਨੂੰ ਲੱਗਿਆ ਜਿਵੇਂ ਅਜਮੇਰ ਉਹੀ ਸ਼ਹਿਜ਼ਾਦਾ ਹੈ ਬਾਪੂ ਜੀ ਜੋ ਉਸ ਲਈ ਲੱਭ ਰਹੇ ਸਨ। ਪਤਾ ਨਹੀਂ ਉਹ ਵੀ ਮੈਨੂੰ ਪਸੰਦ ਕਰੂਗਾ ਕਿ ਨਹੀਂ, ਧੰਨ ਕੌਰ ਕਾਹਲੀ ਜ਼ਾਹਰ ਕਰਦੀ ਬੋਲੀ। ਲੈ, ਇਹ ਵੀ ਕੋਈ ਗੱਲ ਹੈ? ਮੈਂ ਅਜਮੇਰ ਵੀਰ ਨੂੰ ਬੁਲਾ ਕੇ ਪੁੱਛ ਲੈਂਦੀ ਹਾਂ ਬਈ ਆਹ ਸਾਡੀ ਕਮਲੀ ਸਿੱਧਰੀ ਜਿਹੀ ਉਸ ਨੂੰ ਪਸੰਦ ਹੈ ਕਿ ਨਹੀਂ, ਰਾਣੋ ਹੱਸ ਕੇ ਟਿੱਚਰ ਕਰਦੀ ਬੋਲੀ। ਜਦੋਂ ਰਾਣੋ ਨੇ ਅਜਮੇਰ ਨਾਲ ਧੰਨ ਕੌਰ ਦੀ ਗੱਲ ਕੀਤੀ ਤੇ ਅਜਮੇਰ ਨੇ ਅੱਖ ਭਰ ਕੇ ਉਸ ਵੱਲ ਤੱਕਿਆ ਤਾਂ ਧੰਨ ਕੌਰ ਨੇ ਆਪਣੇ ਆਪ ਨੂੰ ਚੁੰਨੀ ਵਿੱਚ ਲੁਕੋ ਲਿਆ ਸੀ। ਉਸ ਦੇ ਦਿਲ ਦੀ ਧੜਕਣ ਉਸ ਦੇ ਵੱਸ ਤੋਂ ਬਾਹਰ ਹੋਈ ਪਈ ਸੀ। ਮੰਜੇ ਵਿੱਚ ਪਈ ਦਾ ਦਿਲ ਅੱਜ ਵੀ ਉਸੇ ਤਰ੍ਹਾਂ ਧੜਕ ਰਿਹਾ ਸੀ। ਉਹ ਅਜਮੇਰ ਨੂੰ ਰਾਤ ਦੇ ਹਨੇਰੇ ਵਿੱਚ ਲੱਭ ਰਹੀ ਸੀ। ਰੱਬਾ, ਇਹ ਤੂੰ ਕੀ ਕੀਤਾ ਰੱਬਾ? ਸ਼ੁਰੂ ਹੋ ਗਏ ਸਨ ਰੱਬ ਨਾਲ ਗਿਲਵੇ ਸ਼ਿਕਵੇ। ਫਿਰ ਉਸ ਨੂੰ ਯਾਦ ਆਇਆ ਜਦੋਂ ਰਾਣੋ ਤੇ ਉਸ ਦਾ ਘਰਵਾਲਾ ਅਜਮੇਰ ਦਾ ਰਿਸ਼ਤਾ ਲੈ ਕੇ ਉਹਨਾਂ ਦੇ ਘਰ ਆਏ ਤੇ ਬਾਪੂ ਜੀ ਨੇ ਹਾਂ ਕਰ ਦਿੱਤੀ ਤਾਂ ਉਸ ਤੇ ਕਿਵੇਂ ਬਹਾਰ ਆਈ ਸੀ, ਕਿਵੇਂ ਖੁਸ਼ੀ ਵਿੱਚ ਖੀਵਾ ਹੋਈ ਤੇ ਹੋਰ ਵੀ ਨਿਖਰ ਨਿਖਾਰ ਆ ਗਿਆ ਸੀ। ਜਦੋਂ ਉਸਨੇ ਸ਼ਗਨਾਂ ਦੀ ਮਹਿੰਦੀ ਲੱਗੀ ਸੀ ਤਾਂ ਦਾਦੀ ਨੇ ਉਹ ਅੱਠਵੀਂ ਵਾਲੀ ਗੱਲ ਯਾਦ ਕਰਵਾਈ ਕਿ ਕਿਵੇਂ ਉਸਨੇ ਛੋਟੀ ਹੁੰਦੀ ਨੇ ਕਿਹਾ ਸੀ, ਬਾਪੂ ਜੀ ਮੈਂ ਨਹੀਂ ਵਿਆਹ ਕਰਵਾਉਣਾ, ਤਾਂ ਉਹ ਹੱਸਦੀ ਹੱਸਦੀ ਰੋ ਪਈ ਸੀ। ਬਾਪੂ ਵਾਲੇ ਮੋਹ ਤੇ ਕਿਤੇ ਨਾ ਕਿਤੇ ਅਜਮੇਰ ਦਾ ਪਿਆਰ ਹਾਵੀ ਹੋ ਗਿਆ ਸੀ। ਵਕਤ ਵਕਤ ਦੀ ਗੱਲ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।